ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਸ਼ਹਿਰ ਅਜਨਾਲਾ ਦੇ ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਇੱਕ ਗੱਭਣ ਤਿਆਰ ਤੇ ਦੋ ਸੂਈਆਂ ਸਵਾਈਆਂ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਲਿਆ ਪੁੱਤ ਓਏ।
ਖੋਲ ਦੇ ਖੋਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ, ਮਹਾਰਾਜ ਬਾਬੇ ਸ਼ਹੀਦਾਂ ਦੀ ਕਿਰਪਾ ਏ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਸੌ ਬਵੰਜਾ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ। ਠੀਕ ਹੈ ਜੀ, ਫੋਨ ਨੰਬਰ?
ਪਾਣੀ ਪੀ
ਠੀਕ ਆ ਜੀ।
ਹਾਂਜੀ
ਚੱਲ।
ਦੱਸਿਓ ਬਾਈ ਜੀ, ਪਹਿਲੇ ਨੰਬਰ ਤੇ ਜਿਹੜੀ।
ਵੀਰ ਜੀ, ਪਹਿਲੀ ਬੇਨਤੀ ਤੇ ਆ ਮੇਰਾ ਭਰਾ, ਜਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣਾ ਨਾ ਮਾੜੀ ਗੱਲ, ਪੰਜ ਹਜ਼ਾਰ ਕੋਈ ਸਾਈ ਪਾਵੇ, ਭਾਵੇਂ ਕੋਈ ਦੋ ਡੰਗ ਚੋਵੇ ਤੇ ਭਾਵੇਂ ਕੋਈ ਚੋਵੇ ਤਿੰਨ ਡੰਗ, ਠੀਕ ਆ ਨਾ?
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਮੁੜ ਕਿਹੜਾ ਮਾੜਾ ਚੰਗਾ ਕਹਿਣਾ ਭਾਜੀ, ਅਸੀਂ ਵੀ ਸਾਡਾ ਕਿਹੜਾ ਮਾਲ ਘਰ ਦਾ ਵਾ, ਅਸੀਂ ਬਾਹਰੋਂ ਲਿਆਉਂਦੇ ਮੁੱਲ।
ਹਾਂਜੀ ਹਾਂਜੀ।
ਜਿਹੜਾ ਕਿਸੇ ਨੂੰ ਕਮੈਂਟ ਕਰਕੇ ਮਾੜਾ ਕਹਿਣਾ, ਚੰਗਾ ਕਹਿਣਾ, ਉਹ ਇਦਾਂ ਦੇ ਉਹਦਾ ਮਾੜੀ ਗੱਲ ਹੈ, ਉਹ ਸਹੀ ਗੱਲ ਹੈ ਨਾ।
ਠੀਕ ਆ। ਨਹੀਂ ਨਹੀਂ, ਬਿਲਕੁਲ ਵਧੀਆ, ਸਿਆਣੀ ਗੱਲ ਆ, ਸਿਆਣੀ ਗੱਲ ਆ।
ਅਸੀਂ ਕਹਿੰਦੇ ਆ ਸਾਡੇ ਪੈਸੇ, ਅਸੀਂ ਆਪਣੇ ਬੋਝੋਂ ਪੈਸੇ ਦੇ ਆਏ ਆ, ਅਗਲੇ ਦੇ ਬੋਝੋਂ ਬਾਅਦ 'ਚ ਕੱਢਣੇ ਆ।
ਅੱਛਾ ਜੀ। ਹਾਂਜੀ ਹਾਂਜੀ।
ਸਹੀ ਗੱਲ ਤੇ ਗਲਤ ਆ?
ਬਿਲਕੁਲ ਸਹੀ ਗੱਲ ਹੈ ਜੀ।
ਮਾੜਾ ਪੈ ਜੇ, ਚੰਗਾ ਪੈ ਜੇ, ਸਾਨੂੰ ਪੈ ਜੇ, ਅਗਲਾ ਆਪਣੀ ਐ ਪੂਰੀ ਰੀਹ ਤਸੱਲੀ ਕਰਕੇ ਖੜੇ, ਠੀਕ ਹੈ ਨਾ?
ਹਾਂਜੀ। ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ ਜੀ।
ਜੇ ਮੇਰਾ ਵੀਰ ਉਦਾਂ ਵੀ ਗੱਡੀ ਲੈ ਕੇ ਆਉਂਦਾ, ਬੱਚਾ ਲਾਵੇ, ਥਣ ਵੇਖੇ, ਭੂਰ ਛੱਟਾ ਵੇਖੇ, ਵਾਲ ਘੱਟ ਵੇਖੇ, ਸਭ ਕੁਝ ਆਪਣੀ ਚੈੱਕ ਕਰੇ।
ਹਾਂਜੀ। ਬਿਲਕੁਲ ਬਿਲਕੁਲ, ਬਹੁਤ ਹੀ ਚੰਗੀ ਸਿਆਣੀ ਗੱਲ ਆ।
ਜਿਹੜਾ ਘਰ ਜਾ ਕੇ ਭਾਜੀ ਕਹਿਣਾ ਮਾੜਾ ਵਾ, ਹਜ਼ਾਰ ਸਾਈ ਵਾਲੇ ਨੂੰ ਵੀ ਆ ਕੇ ਵੀਡੀਓ ਕਾਲ ਤੇ ਡੰਗਰ ਚਵਾ ਦੇਣਾ, ਹਜ਼ਾਰ ਸਾਈ ਦਾ ਪਾਵੇ, ਉਹ ਮੁੜ ਕੇ ਚੋ ਕੇ ਦੋ ਡੰਗਰ, ਭਾਜੀ ਮੈਂ ਨਹੀਂ ਖੜਨਾ।
ਸਹੀ ਗੱਲ ਆ ਜੀ।
ਪੰਜ ਹਜ਼ਾਰ ਸਾਈ ਪਾਵੇ, ਡੰਗਰ ਫਿੱਟ ਨਾ ਆਵੇ, ਸਾਈ ਉਹਦੀ ਵਾਪਸ ਹੋਊ।
ਹਾਂਜੀ ਹਾਂਜੀ। ਹੂੰ। ਠੀਕ ਆ, ਠੀਕ ਆ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ, ਜਿਹੜਾ ਰੂਲ ਆ, ਬਿਲਕੁਲ ਸਹੀ ਗੱਲ ਆ।
ਸਹੀ ਗੱਲ ਹੈ ਭਾਜੀ। ਹਾਂ, ਮੁੜ ਕੇ ਆਪਾਂ ਇੱਕ ਦੂਜੇ ਨੂੰ ਮਾੜਾ ਕਹੀਏ, ਤੋ ਤੁਸੀਂ ਮੈਨੂੰ ਕਹੋ, ਮੈਂ ਤੁਹਾਨੂੰ ਕਹਾਂ, ਕੋਈ ਤੁਹਾਨੂੰ ਕਹੇ ਇਦਾਂ ਕੀਤਾ, ਉਦਾਂ ਕੀਤਾ। ਤੁਹਾਡੀ ਤੁਸੀਂ ਤੇ ਪੰਜ ਮਿੰਟ ਆਏ, ਵੀਡੀਓ ਬਣਾ ਕੇ ਚਲ ਗਏ, ਤੁਹਾਡੀ ਕਿਹੜਾ ਕੋਈ ਗਲਤੀ ਹੈਗੀ?
ਹਾਂਜੀ।
ਤੁਸੀਂ ਤੇ ਦੋ ਮਿੰਟ ਆਏ, ਪੰਜ ਮਿੰਟ ਆਏ, ਵੀਡੀਓ ਬਣਾ ਕੇ ਚਲ ਗਏ, ਤੁਹਾਡੀ ਕੋਈ ਗਲਤੀ ਨਹੀਂ ਭਾਜੀ ਇਹ 'ਚ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ।
ਇਹ ਦੱਸਣ ਦਾ ਸਾਡਾ ਫਰਜ਼ ਬਣਦਾ, ਮੱਝ ਦਾ ਥਣ ਘੱਟ ਜੇ, ਇਹਦਾ ਵੱਧ ਜੇ, ਇਹ ਫਰਜ਼ ਬਣਦਾ ਸਾਡਾ ਦੱਸਣ ਦਾ, ਤੁਹਾਡੀ ਕੋਈ ਗਲਤੀ ਨਹੀਂ ਹੈਗੀ ਇਹ 'ਚ।
ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ। ਤੇ ਬਈ ਹੁਣ ਅੱਜ ਤੋਂ ਦੱਸਿਓ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਗੀ?
ਇਹ ਪਹਿਲੇ ਨੰਬਰ ਤੇ ਸੂਆ, ਇਹ ਤੀਜਾ ਸੂਣਾ ਜੇ।
ਅੱਛਾ ਜੀ।
ਇਹਦਾ ਭਾਈ ਕੱਦੋਂ ਥੋੜੀ ਕੁ ਮਧਰੀ ਆ, ਪਰ ਦੁੱਧ ਤੇਰਾਂ ਚੌਦਾਂ ਕਿਲੋ ਚੋਂਦੀ ਏ।
ਠੀਕ ਆ। ਠੀਕ ਆ। ਲਓ ਜੀ, ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ ਕਰਮਾਂ ਵਾਲੀ।
ਉਹਨਾਂ ਹੀ ਗਾਂ ਤੇ ਉਹਨਾਂ ਹੀ ਬਹਾਨਾ ਵੇਖੋ ਕਿਸਾਨ
ਤੇ ਬਾਈ ਟਾਈਮ ਕਿੰਨਾ ਲੱਗ ਜੂ ਅਜੇ?
ਟਾਈਮ ਭਾਜੀ ਇੱਕ ਦੋ ਦਿਨ ਹੀ, ਅੱਜ ਸੂਪੇ ਕੱਲ ਸੂਪੇ, ਪਰ ਦੋ ਦਿਨ ਲੈ ਗਈ ਸੁੰਦਿਆ ਸੁੰਦਿਆ ਬਣ ਜੂ, ਟੱਪ ਲਾ ਦੂ ਥੱਲੇ।
ਅੱਛਾ ਜੀ। ਲਓ ਜੀ, ਹੈ। ਠੀਕ ਆ, ਠੀਕ ਆ। ਲਓ ਜੀ, ਕੱਦ ਜ਼ਰੂਰ ਦਰਮਿਆਨਾ ਵਾ, ਬਾਕੀ ਦੁੱਧ ਵਾਲੇ ਰਿਕਾਰਡ ਤੋੜ ਦੂਗੀ।
ਕੱਦ ਛੋਟਾ ਜੇ, ਪਹਿਲੋਂ ਦੱਸਿਆ ਚੰਗਾ ਹੁੰਦਾ, ਕੱਦ ਨਹੀਂ ਵੱਡਾ ਹੀ ਕਹਿੰਦੇ ਆ।
ਹਾਂਜੀ ਹਾਂਜੀ।
ਚੱਡਾ ਗਾੜੀ ਵੇਖੋ ਤੁਸੀਂ ਕੀ ਚੀਜ਼ ਕਿਰਾ ਨੇ
ਠੀਕ ਆ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ ਕਰਮ ਵਾਲੀ ਤੇ ਪੂਰੀ ਜਾਨ ਦੇ ਵਿੱਚ ਅਜੇ।
ਲਿਆਓ ਲਿਆਓ ਘੁਮਾ ਕੇ। ਹਾਂ।
ਜ਼ੋਰ ਚ ਬੜੀ ਏ।
ਠੀਕ ਆ, ਠੀਕ ਆ ਜੀ। ਲਓ ਜੀ, ਫੇਸ ਕੁਆਲਿਟੀ ਫੇਰ ਚੈੱਕ ਕਰਾਉਂਦੇ ਆ ਤੁਹਾਨੂੰ। ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ, ਸੂਲ ਦਾ ਵੀ ਚੱਡਾ ਲਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ ਕਰਮ ਵਾਲੀ ਤੇ ਸੂਆ ਤੀਸਰਾ।
ਵੇਖੋ ਭਾਜੀ ਤੁਸੀਂ, ਮੈਂ ਹੈਰਾਨ ਇਹ ਗੱਲੋਂ, ਭਾ ਵੀਰ ਮਰਜੀਤ ਕੋ ਆਈ ਜਾਂਦਾ, ਭਾਜੀ ਤੇਰਾਂ ਕਿਲੋ ਦੀ ਗਰੰਟੀ ਦੇ ਦਿਓ, ਮੈਂ ਚੌਦਾਂ ਨਹੀਂ ਆਂਦਾ।
ਹਾਂਜੀ ਹਾਂਜੀ। ਅੱਛਾ ਜੀ।
ਆਂਦਾ ਮੇਰੀ ਮੱਝ ਤੇਰਾਂ ਕਿਲੋ ਦੁੱਧ ਨਾ ਕੱਢੇ, ਫਿਰ ਮੈਨੂੰ ਦਿਓ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸਿੰਗਲ ਹੱਡੀ ਆ।
ਮੇਰੇ ਹਜੇ ਵੀ ਸੱਚ ਮੈਂ ਨਾ ਦਸ ਕਿਲੋ ਦੇਈ ਜਾਵੇ, ਮੇਰੇ ਸੱਚ ਹਜੇ ਮੰਨੇ ਨਹੀਂ ਆਉਂਦਿਆ, ਪਰ ਉਹ ਆਂਦਾ ਵੀਰ ਜਿਹਨੂੰ ਮਰਜ਼ੀ ਦੇਣੀ, ਚੌਦਾਂ ਕਿਲੋ ਦੀ ਗਰੰਟੀ ਤੇਰਾਂ ਦੀ ਕਹਿ ਕੇ ਦੇਣੀ।
ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ, ਥਣ ਥੁਣ ਵੀ ਜਿਹੜਾ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਵਾ ਤੇ ਚੱਡੇ ਵੱਲੋਂ ਬਹੁਤ ਹੀ ਜ਼ਿਆਦਾ ਬਾ ਕਮਾਲ ਹੋਈ ਪਈ ਆ।
ਵੇਖੋ ਸਹੀ ਚੀਜ਼ ਕੀ ਹੈ, ਲਾਗੇ ਬਹਾਨਾ ਵੇਖੋ, ਲਿਆਓ। ਭਾਵੇਂ ਚੱਡੇ ਦੇ ਸੁੰਡਿਆਂ ਤੱਕ ਪੈਰ ਰੱਖ ਕੇ ਚੜ੍ਹਦੇ ਵੇਲੋ ਹੈ ਨਹੀਂ, ਇਹ ਨੀ ਕੋਈ ਬਹਾਨਾ ਪੋਲਾ ਵਾ, ਨਿੱਗਰ ਬਹਾਨੇ ਦੀ ਬਣੀ ਹੋਈ, ਲਾਟੇ ਲਾਟੂ ਨਾ ਕੱਟਦੀਆਂ ਸਾਰੀਆਂ ਨੇ।
ਠੀਕ ਆ, ਠੀਕ ਆ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ। ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ ਆ ਜੀ।
ਗਾੜੀ ਮਾਰੋ ਕੈਮਰਾ, ਵੇਖੋ ਇੱਧਰ।
ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ ਕਰਮ ਵਾਲੀ। ਇਹਦਾ ਬਾਈ ਜੀ ਮੁੱਲ ਫਿਰ ਕੀ ਕਰਨਾ?
ਮੁੱਲ ਤੇ ਭਾਈ ਜੇ ਥੋੜਾ ਕੱਦ ਹੁੰਦਾ ਵੱਡਾ, ਫਿਰ ਤੇ ਭਾਵੇਂ ਕੋਈ ਜਿੰਨਾ ਥੱਲੇ ਮਾਰ ਇਹਨੂੰ ਰਾਗ ਭਾਗ ਲਾਏ ਨਾ ਥੱਲੇ, ਜਿੰਨਾ ਮਰਜ਼ੀ ਕਰ ਦਿੰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਤੇ ਉੱਤੇ ਪਿੰਡੇ ਦੇ ਨਾਲਾਂ ਵੇਖੋ ਤੇ ਕਿਤੇ ਪੋਲੀ ਰੂੰ ਵਰਗੀ ਚਵਾ ਇੰਨਾ ਲੱਗਾ ਕਿ ਕਾਹਨੂੰ ਗੱਲਾਂ ਕਰਦੇ ਤੇ ਪੰਜ ਬੜੀ ਪੋਲੀ ਆ।
ਠੀਕ ਆ ਠੀਕ ਆ ਜੀ। ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਟਿੱਪਣ ਟੁੱਪਣ ਬਾਈ ਕਹਿੰਦਾ ਕਿ ਬਿਲਕੁਲ ਪੋਲੀ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ।
ਹੁਣ ਮੁੱਲ ਦਾ ਵੀਰ ਜੀ ਭਾਵੇਂ ਕਰੀਏ ਸੱਤਰ ਤੇ ਭਾਵੇਂ ਕਰੀਏ ਬਹੱਤਰ, ਹੁਣ ਆਪਾਂ ਦੋ ਵਾਰ ਸੱਤਰ ਦੀ ਦੇ ਦਈਏ।
ਅੱਛਾ ਜੀ, ਇਹ ਅਠਾਹਠ ਦੀ ਹੈਗੀ ਕੋਈ ਗੁੰਜਾਇਸ਼?
ਆਹੋ, ਤੁਸੀਂ ਵੀ ਜੱਗੇ ਮਾਨਦਾਨ ਕਰਾ ਜੋ ਕਰਨਾ ਵੇਲਾ ਤੂੜੀ ਤੜੀ ਖਾਈ ਜਾਂਦੀ।
ਕਰਦੀ ਹੈ ਖੁੱਲਾ, ਪੈਂਹਠ ਦੀ ਜਾਂਦੀ ਏ।
ਬਾਕੀ ਮੇਰਾ ਵੀਰ ਕੋਈ ਪਿੱਛਾ ਮਾਰੇ ਕਿਸੇ ਘਰ ਜਾ ਕੇ, ਉਹ ਆਪਣੀ ਗਰੰਟੀ ਹੈ, ਬਾਕੀ ਟਿੱਪ ਕੇ ਆਪਣੀ ਖੜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਫੁੱਲ ਗਰੰਟੀ ਬਾਈ ਲਓ ਕਿ ਆਪਣੀ ਟਿੱਪ ਕੇ ਪਾਸ ਕਰਕੇ ਖੜੋ।
ਠੀਕ ਹੈ ਗੱਲ, ਪਿੱਛੇ ਦੀ ਆਪਣੀ ਭਾਈ ਗਰੰਟੀ ਹੈ, ਬਾਕੀ ਆਪਣੀ ਪਾਸ ਕਰਕੇ ਖੜੇ।
ਠੀਕ ਹੈ ਠੀਕ ਹੈ। ਲਓ ਜੀ, ਤਿੰਨ ਹਜ਼ਾਰ ਕਰ ਦਈਏ ਮਾਨਤਾਨ, ਤਿੰਨ ਹਜ਼ਾਰ ਬਾਈ ਜੀ ਕਰ ਦਈਏ ਮਾਨਤਾਨ।
ਇੱਕ ਮਿੰਟ ਲੋਇਆ ਯਾਰ, ਤਿੰਨ ਹਜ਼ਾਰ ਵੀਰ ਜੀ ਮਾਨਤਾਨ ਕਰਾਂਗੇ। ਮਹੀਂ ਆਵੇ, ਕੱਦ ਆਨਲਾਈਨ ਵੀ ਜਾਊਗੀ। ਹੁਣ ਵੀ ਵੀਰ ਜੀ ਆਪਾਂ ਨੇ ਕੱਦ ਛੋਟਾ ਜੀ, ਇਹ ਨਾ ਮੇਰਾ ਵੀਰ ਮੁੜ ਕੇ ਗੱਡੀ ਚੋਂ ਕੋਈ ਲਾ ਕੇ ਕੱਦ ਛੋਟਾ, ਕੱਦ ਛੋਟਾ ਜੇ, ਵੀਡੀਓ ਨਾਲ ਹੀ ਆਪਣੇ ਕੋਲ ਰੱਖ ਲੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦਰਮਿਆਨਾ ਤੇ ਜ਼ਿਆਦਾ ਛੋਟ। ਠੀਕ ਹੈ ਠੀਕ ਹੈ। ਹਾਂਜੀ ਹਾਂਜੀ,
ਥੱਲਿਓਂ ਪਾਸ ਕਰੇ, ਪਿੱਛਾ ਮਾਰੇ, ਆਪਣੀ ਗਰੰਟੀ ਫੁੱਲ ਆ। ਵੇਲੋ ਥੱਲਿਓਂ ਇਹ ਦੋ ਦਿਨ ਤਿੰਨ ਦਿਨ ਲੱਗੀ ਤੇ ਮਹੀਂ ਪਲਾਟ ਹੀ ਬੰਦੂ ਥੱਲੇ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਜਿਹੜਾ।
ਤੇ ਚਵਾਈ ਭਾਈ ਕਿਤੇ ਕੱਲ ਨੂੰ ਪੋਲੀ ਨੂੰ ਵਰਗੀ ਮੈਂ ਤੇ ਪਈ ਆ।
ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਆ ਰੇਟ ਵੀਰ ਬਾਈ ਦਾ ਪੈਂਹਠ ਦੀ।
ਕਿੰਨੇ ਦੀ ਕਹਿਤਾ ਜੀ? ਫਿਰ ਤੁਸੀਂ ਧੱਕਾ ਹੀ ਕਰਨਾ ਪੈਣ ਦਾ ਦੇ।
ਤਿੰਨ ਤੁਹਾਨੂੰ ਕਿਹਾ ਸੀ ਤੇ
ਚਲੋ ਕੋਈ ਨਹੀਂ, ਜਾਣ ਦੋ, ਜੋ ਬਾਬੇ ਸ਼ਹੀਦਾਂ ਨੇ ਕਰਨਾ ਉਹ ਕਰਨਾ।
ਜਾਨ ਤੋਂ ਫਿਰ ਜੋ ਨਿਕਲ ਗਿਆ ਮੂੰਹ 'ਚ ਹੁਣ ਇਹ।
ਹਾਂ, ਇਹ ਭਾਈ ਜਮਾਂਦਰੂ ਹੀ ਤਿੰਨ ਥਾਂ ਜੇ, ਜਮਾਂਦਰੂ ਲਾਗੇ ਛਾਂਗ ਵੀ ਨਹੀਂ ਲੱਗਾ ਇਹਨੂੰ।
ਅੱਛਾ ਜੀ,
ਅਗਲਾ ਪਿਛਲਾ।
ਠੀਕ ਹੈ ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ।
ਅਗਲਾ ਜਮਾਂਦਰੂ ਹੀ ਤਿੰਨ ਥਾਂ ਜੇ, ਵੇਲੋ ਕਿਤੇ ਦਾਗ ਨਹੀਂ ਲੱਗਾ ਇਹਨੂੰ। ਜੋ ਰੱਬ ਨੇ ਬਣਾਇਆ ਹੁਣ ਉਹ ਤਾਂ ਆਪਾਂ ਕਿਸੇ ਦੀ ਮੋੜ ਨਹੀਂ ਸਕਦੇ ਕਹਿਣਾ ਰੱਬ ਦਾ।
ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਜਮਾਂਦਰੂ ਤਿੰਨ ਥਣੀ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ।
ਇਹ ਦੱਸਾਂ ਕਿਉਂ, ਜੇ ਉਦਾਂ ਤਿੱਲੜਾ ਵੀ ਤਾਂ ਕਹਿਣਾ ਤਿੱਲੜੇ, ਰੱਬ ਨੇ ਜੋ ਵੇਲੋ ਬਣਾਤਾ ਇਹਨੂੰ ਬਣਾਤਾ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਸਹੀ ਗੱਲ ਹੈ ਨਾ, ਇਹ ਰੱਬ ਦੇ ਹੱਥ ਵਾਸਿਆ। ਕਿਤੇ ਦਾਗ ਨਹੀਂ ਆ, ਮਾੜਾ ਲਿਆਓ ਕੈਮਰਾ ਗਾੜੀ ਵੇਲੋ, ਕਿਤੇ ਦਾਗ ਨਹੀਂ ਇੱਕ ਥਾਂ ਤੇ ਲੱਗਾ ਨਾਲ, ਇੱਕ ਥਾਂ ਦਾ ਦਾਗ ਨਹੀਂ ਨਾਲ ਹੈਗਾ ਜੀ।
ਠੀਕ ਹੈ ਜੀ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਆਪਾਂ ਥਣ ਜਿਹੜੇ ਜਮਾਂਦਰੂ ਤਿੰਨ ਆ, ਕੋਈ ਕੋਟ ਕੋਈ ਛਾਂਗ ਨਹੀਂ ਲੱਗਾ ਤੇ ਪਿਓਰ ਨੀਲੀ ਰਾਵੀ ਦੀ ਆ।
ਜਮਾਂਦਰੂ ਰੱਬ ਨੇ ਵੇਲੋ ਕੀ ਬਣਾਇਆ।
ਇਹ ਬਾਈ ਕਿਵੇਂ ਆ?
ਇਹ ਬਾਈ ਤਾਜੀ ਸੂਈ ਆ ਜੀ, ਤਾਜੀ ਸੂਈ ਆ, ਸੂਈ ਨੂੰ ਕੋਈ ਦਸ ਦਿਨ ਹੋ ਗਏ ਜੀ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਆਹ ਵਾਲਾ ਜਵਾਕ ਜਿਹੜਾ ਬਿਲਕੁਲ ਹੀ।
ਦੁੱਧ ਕੋ ਸੱਤ ਕਿਲੋ ਘਰ ਵਾਲੇ ਆਂਦੇ ਆ, ਪਰ ਆਪਾਂ ਭਾਈ ਛੇ ਕਿਲੋ ਕਰਕੇ ਦੇਵਾਂਗੇ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਛੇ ਲੀਟਰ ਦੀ ਬਾਈ ਦੀ ਫੁੱਲ ਗਰੰਟੀ ਆ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਕੋਈ ਵੀਰ ਭਰਾ ਸਾਂਭਣ ਵਾਲਾ ਵੀ ਚਲੋ ਦੁੱਧ ਚੰਗਾ ਕੱਢ ਜੂਗੀ ਕਰਮ ਵਾਲੀ।
ਹਾਂ, ਨੀਲੀ ਦੀ ਆ ਗਈ ਜੀ ਪੂਰੀ ਝੋਟੀ, ਭਲੀ ਸੋਹਣੀ ਜਿਹੀ, ਰੱਜ ਕੇ ਵੇਖ ਲਓ, ਸਿੱਧੀ ਕੁੜੀ ਐ ਐ ਗੱਡ ਵਰਗੀ।
ਠੀਕ ਆ ਠੀਕ ਹੈ ਜੀ, ਬਿਲਕੁਲ ਬਿਲਕੁਲ। ਲਓ ਜੀ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਆ, ਨਿਸ਼ਾਨੀਆਂ ਵੀ।
ਇਹ ਨਾ ਕੋਈ ਵੀਰੇ ਕਵੇ ਤਿੱਲੜ ਆ, ਜਮਾਂਦਰੂ ਹੀ ਤਿੰਨ ਥਾਣੇ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਜੀ, ਜਮਾਂਦਰੂ ਜਿਹੜਾ ਤਿੰਨ ਥਣ ਲੱਗੇ ਕਰਮ ਵਾਲੀ ਦੇ ਤੇ ਪਿਓਰ ਜਿਹੜੀ ਨੀਲੀ ਰਾਵੀ ਦੀ ਆ ਗਈ ਹੈ ਝੋਟੀ, ਬਿਲਕੁਲ ਨਵੀਂ ਆ ਜੀ, ਕੋਈ ਚਾਰ ਸੂਬੇ ਚੋਗੇ ਵੀ।
ਆ ਜੀ ਬੱਚਾ ਇਹਦਾ।
ਤੇ ਬਾਈ ਇਹਦਾ ਕੀ ਕਰਨਾ ਮੁੱਲ ਫਿਰ?
ਇਹ ਭਾਈ ਇਹਦਾ ਮੁੱਲ ਸੱਤਰ ਹਜ਼ਾਰ ਜੇ, ਸੇਮ ਆਪਾਂ ਕੋਈ ਪੈਂਹਠ ਦੀ ਇਹ ਲੈ ਜੇ ਤੇ ਭਾਵੇਂ ਕੋਈ ਪੈਂਹਠ ਦੀ ਇਹ ਲੈ ਜੇ, ਸੇਮ ਹੀ ਬਿਲਕੁਲ ਆਪਾਂ ਕਰਦਾ ਜੀ।
ਅੱਛਾ ਜੀ, ਠੀਕ ਹੈ। ਲਓ ਜੀ, ਪੈਂਹਠ ਹਜ਼ਾਰ ਦੀ ਬਿਲਕੁਲ ਇਹਦਾ ਵੀ ਨਾਰਮਲ ਤੇ ਬਿਲਕੁਲ ਜਿਹੜੀ ਤਾਜੀ ਸੂਈ ਆ।
ਹਾਂ, ਜੇ ਕੋਈ ਜੋੜਾ ਇਕੱਠਾ ਲਊਗਾ ਤੇ ਦੋਵਾਂ ਨੂੰ ਅਸੀਂ ਦੋ ਹਜ਼ਾਰ ਰੁਪਇਆ ਸੌ ਕਿਲੋਮੀਟਰ ਤੱਕ ਦੋਵਾਂ ਦੀ ਪਹੁੰਚ ਕਰ ਦਾਂਗੇ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਸੌ ਕਿਲੋਮੀਟਰ ਤੱਕ ਜੇ ਕੋਈ ਵੀਰ ਭਰਾ ਜੋੜਾ ਖੜਦਾ ਤੇ ਪਹੁੰਚ ਫ੍ਰੀ।
ਜੋੜਾ ਖਲਊ ਦੇ
ਠੀਕ ਹੈ, ਠੀਕ ਹੈ। ਤੇ ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਕਾਫੀ ਆ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਮੈਂ?
ਇਹ ਭਾਜੀ ਇਹਦੀ ਸੱਜਰ ਦੀ ਆਪਣੇ ਕੋਲ ਗੱਭਣ ਦੀ ਵੀਡੀਓ ਹੈਗੀ ਆ, ਜੇ ਕੋਈ ਵੀਰ ਕਵੇ ਆਪਾਂ ਗੱਭਣ ਦੀ ਵੀਡੀਓ ਪਾ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਇਹ ਮੁੰਡਾ ਕੰਗਾਂ ਦਾ ਜੱਗੀ ਜੱਗੀ ਵੀਡੀਓ ਪਾਉਂਦਾ ਵਾ ਵੱਡੀਆਂ ਮੱਝਾਂ ਸੰਦੀਪ ਦੇ ਚੈਨਲ ਤੇ, ਇਹ ਆਪਾਂ ਉਹਦੇ ਕੋਲ ਮੱਝ ਲਈ ਆ।
ਅੱਛਾ ਜੀ। ਠੀਕ ਆ। ਅੱਛਾ ਜੀ।
ਇਹਦੀ ਗੱਭਣ ਦੀ ਵੀਡੀਓ ਹੈਗੀ ਆ, ਉਹਦੇ ਕੋਲ ਸੂਈ ਦੀ ਵੀ ਹੈਗੀ ਆ।
ਅੱਛਾ ਜੀ।
ਹਰੀ ਵੀ ਇੱਕ ਲੱਖ ਪੰਜ ਹਜ਼ਾਰ ਦੀ ਉਹਨੇ ਵੀਡੀਓ ਮਤਲਬ ਦਿੱਤੀ ਕਿਸੇ ਨੂੰ।
ਠੀਕ ਆ।
ਹੁਣ ਉਹ ਮਾਈ ਮਾਤਾ ਤੇ ਬਾਪੂ ਚੱਲ ਗਏ ਬਾਹਰ, ਜਿਹੜਾ ਕੋਲ ਲਿਆਂਦੀ ਆ।
ਅੱਛਾ ਜੀ।
ਹੁਣ ਦੁੱਧ ਕੋਲ ਅੱਠ ਕਿਲੋ ਹੀ, ਮੇਰੇ ਕੋਲ ਨਹੀਂ ਜੀ ਲਾਉਂਦੀ, ਵੇਲੋ ਲੱਪਾ ਲਾਏ।
ਠੀਕ ਹੈ, ਠੀਕ ਹੈ ਜੀ।
ਬਾਕੀ ਆਪਣੀ ਗਰੰਟੀ ਹੋਊਗੀ ਥਣਾਂ ਦੀ, ਚਵਾਈ ਦੀ ਗਰੰਟੀ ਹੋਊਗੀ, ਦੁੱਧ ਹੋਊਗਾ ਸੱਤ ਕਿਲੋ।
ਠੀਕ ਹੈ ਜੀ।
ਲੀਟਰ ਮਾਰ ਕੇ ਦੋ ਡੰਗ ਚੋਵੇ, ਅਗਲੇ ਨਾਲ ਅਗਲਾ ਚੋਵੇ ਤੇ ਮਗਲਾ ਮਗਲਾ। ਇਹਦੀ ਗੱਭਣ ਦੀ ਵੀਡੀਓ ਆਪਾਂ ਪਾ ਦਾਂਗੇ ਅੱਜ ਤੋਂ ਕਿੰਨੇ ਦਿਨਾਂ ਦੀ, ਵੇਖ ਲੈ ਕਿੰਨੇ ਦਿਨਾਂ ਸੂਈ ਨੂੰ ਹੋਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਨੀਲੀ ਰਾਵੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ। ਬਾਈ ਇਹ ਸੂਆ ਕਿੰਨਵਾਂ ਸੂਈ ਹੋ ਗਈ?
ਸੂਆ ਤੀਜਾ ਜੇ
ਠੀਕ ਹੈ। ਲਓ ਜੀ, ਸੂਆ ਤੀਸਰਾ ਸੂਈ ਜੇ ਕਰਮ ਵਾਲੀ, ਤੇ ਇਸ ਟਾਈਮ ਜਿਹੜਾ ਸੱਤ ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਹੈ ਤੇ ਫੇਰ।
ਭਾਈ, ਕੰਡੇ ਵਾਲਾ ਗੱਲਾਂ ਵਾਲਾ ਨਾ ਹੋਊਗਾ।
ਠੀਕ ਹੈ। ਲਓ ਜੀ, ਅੱਖ ਵੀ ਮਣਕੀ ਆ ਗਈ ਆ ਤੇ ਕੱਦ ਕਾਠ ਵੀ ਚੰਗਾ ਤੇ ਹੈ ਵੀ ਸਿੰਗਲ ਹੱਡੀ।
ਦੁੱਧ ਕੋ ਅੱਠਾਂ ਤੋਂ ਬਾਹਰ ਹੀ। ਕੱਦ ਵੇਖ ਲਓ ਤੁਸੀਂ ਇਹਦਾ
ਬਾਈ ਸੱਜਰ ਦਾ ਫਿਰ ਕਿੰਨਾ ਕੁ ਰਿਹਾ ਰਿਕਾਰਡ ਇਹਦਾ?
ਸੱਜਰ ਭਾਜੀ, ਵੀਡੀਓ ਪਾ ਦਾਂਗੇ, ਵੇਖ ਲੈ ਸਤਾਰਾਂ ਕਿਲੋ, ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀ ਨਹੀਂ ਆਂਦੇ, ਸੋਲਾਂ ਸਤਾਰਾਂ ਕਿਲੋ ਸੱਜਰ ਨੇ ਦੁੱਧ ਦਿੱਤਾ ਜੀ ਨੇ।
ਅੱਛਾ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ।
ਤੇ ਕੋਈ ਜ਼ਿਆਦਾ ਚਿਰ ਨਹੀਂ ਸੂਈ ਏ, ਦੋ ਢਾਈਆਂ ਮਹੀਨੇ ਦੇ ਵਿੱਚ ਸੂਈ ਜੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਸੋਲਾਂ ਸਤਾਰਾਂ ਲੀਟਰ ਦਾ ਮਿਲਕ ਰਿਕਾਰਡ ਆ ਗਿਆ ਤੇ ਬਾਕੀ ਹਵਾਨੇ ਤੇ ਵੀ ਜਿਹੜੀਆਂ ਨਿਸ਼ਾਨੀਆਂ ਨਿਸ਼ੂਨੀਆਂ ਕਾਫੀ ਆ ਗਈਆਂ ਵਾ ਤੇ ਥਣ ਥੁਣ ਵੀ ਐ ਨੋਕ ਵਾਲਾ ਲੱਗਾ ਪਿਆ ਤੇ ਕੱਲਾ ਕੱਲਾ ਥਣ ਲੱਗਾ।
ਹਾਂ ਭਾਜੀ ਇਹਦੀ ਗੱਡੀ ਲੈ ਕੇ ਆ ਜੀ, ਮੇਰੇ ਕਿਸੇ ਡੰਗ ਦੀ ਚਵਾਈ ਗਲਤ ਹੋਵੇ, ਉਹਦੀ ਤੇ ਪੰਜ ਪਾਸ ਨਾ ਹੋਵੇ, ਗੱਡੀ ਦਾ ਕਿਰਾਇਆ ਆਪਾਂ ਫੁੱਲ ਦੇਵਾਂਗੇ, ਗੱਡੀ ਦਾ ਕਿਰਾਇਆ ਦੇਵਾਂਗੇ ਆਪਾਂ।
ਹਾਂਜੀ। ਠੀਕ ਆ। ਹਾਂਜੀ। ਠੀਕ ਆ, ਠੀਕ ਆ। ਅੱਛਾ ਜੀ।
ਹਾਂ,
ਇਹਦਾ ਕੀ ਮੁੱਲ ਕਰਨਾ ਫਿਰ?
ਇਹਦਾ ਭਾਜੀ ਮੁੱਲ ਦਾ ਪੈਂਹਠ ਹਜ਼ਾਰ ਜੇ, ਦੇਣੀ ਆਪਾਂ ਬਾਹਠ ਹਜ਼ਾਰ ਦੀ ਜੇ, ਪੂਰੇ ਸੱਠ ਦੀ ਦੇਵਾਂਗੇ ਵੀ।
ਅੱਛਾ ਜੀ। ਬਾਹਠ ਦੀ। ਠੀਕ ਆ। ਲਓ ਜੀ, ਸੱਠ ਹਜ਼ਾਰ ਦੀ ਤੇ ਕੋਠੇ ਜਿੱਡੀ ਝੋਟੀ ਆ। ਇਹ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜਾਊਗਾ।
ਪਰ ਵੇਖ ਲਓ, ਇਹ ਨਾ ਕਵੇ ਕੋਈ ਆ, ਵੇਲੋ ਕੱਦ ਵੇਲੋ ਕਿੱਡਾ ਜੇ, ਇਹ ਨਾ ਸਮਝੇ ਕੋਈ ਏਡਾ ਛਾਤੀ ਤੇ ਆਉਂਦੀ, ਵੇਲੋ ਪੂਰੀ ਵੱਡੀ ਆਉਂਦੀ ਏ।
ਨਹੀਂ ਨਹੀਂ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ ਕਰਮ ਵਾਲੀ।
ਇਹਦੀ ਵੀਡੀਓ ਵੀ ਕੋਈ ਵੀਰ ਕਵੇ ਉਹਨੂੰ ਸੈਂਡ ਕਰ ਦਾਂਗੇ ਆਪਾਂ।
ਅੱਛਾ ਜੀ, ਸੱਜਰ ਦੀ।
ਸਾਰਾ ਟਾਈਮ ਉੱਤੇ ਆ ਜਾਣਾ, ਕਿੰਨੇ ਕਿੰਨੇ ਚਿਰ ਦੀ ਗੱਭਣ ਆ, ਕਿੰਨੇ ਚਿਰ ਸੂਈ ਆ, ਪੂਰੀ ਤਿਆਰ ਹੀ ਨੂੰ ਆਤਾ ਦੇ।
ਹਾਂਜੀ ਹਾਂਜੀ, ਬਿਲਕੁਲ ਜ਼ਰੂਰ। ਠੀਕ ਹੈ, ਠੀਕ ਹੈ। ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ ਤੇ ਰੇਟ ਬਾਈ ਨੇ ਬਿਲਕੁਲ ਹੀ ਛੋਟਾ ਪਾਤਾ ਵਾ।
ਬਾਕੀ ਮਾਨਤਾਨ ਵੀਰ ਮੇਰਾ ਭਰਾ ਫੋਨ ਕਰੂਗਾ, ਆਪਾਂ ਮਾਨਤਾਨ ਕਰ ਦਾਂਗੇ, ਹੋ ਕੇ ਪੱਚੀ ਬਾਕੀ ਉਹ ਮਾਲ ਵਿਕਿਆ ਆਪਣਾ ਪਰਲਾ ਸਾਰਾ ਹੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੀਤੇ ਰੇਟ 'ਚ ਬਾਈ ਕਹਿੰਦਾ ਕਿ ਮਾਨਤਾਨ ਜ਼ਰੂਰ ਕਰਾਂਗੇ।
ਇੱਧਰ ਲਿਆਓ ਮਾੜਾ, ਇੱਧਰ ਕੈਮਰਾ ਮਾਰੋ ਇਹਦੇ ਹੱਥ ਤੁਸੀਂ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦਿਖਾਈ ਆ, ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਬਹੁਤ ਹੀ ਜ਼ਿਆਦਾ ਚੰਗੇ।
ਕੁੜੀ ਆਵਾਜ਼ ਚੈਨਾ ਦਾ ਖੀਰਾ ਲੱਗਾ ਦੀ, ਥਣ ਵੇਲੋ ਹੈ ਵੀ ਚੈਨਾ ਦਾ ਖੀਰਾ ਵੇਲੋ ਦਾ ਕੀ ਆਖਣੇ
ਠੀਕ ਹੈ, ਠੀਕ ਹੈ ਜੀ। ਚਾਈਨਾ ਦਾ ਖੀਰਾ, ਚਾਈਨਾ ਦਾ।
ਚੈਨਾ ਦਾ ਖੀਰਾ ਵੇਲੋ।
ਠੀਕ ਹੈ, ਠੀਕ ਹੈ। ਲਓ ਜੀ, ਚਾਈਨਾ ਦਾ ਖੀਰਾ ਆ ਗਿਆ। ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਹੈ ਵੀ ਜੈਟ ਬਲੈਕ ਆ ਗਈ। ਤੇ ਆਹ ਬਾਈ ਦਾ ਜਿਹੜਾ ਤੁਸੀਂ ਪੜ੍ਹ ਸਕਦੇ ਜੇ ਬਾਕੀ ਆਪ ਹੀ।